ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਆਹ ਦੇਖ ਲਓ, ਸਾਡਾ ਬਾਬਾ ਨਾਨਕ ਨਕਲੀ ਬਣਾਤਾ ਤੇ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਤੱਕ ਇਹ ਗੱਲ ਪਹੁੰਚ ਗਈ ਆ, ਸਾਰਿਆਂ ਨੂੰ ਪਤਾ। ਤੇ ਬਸ ਚਾਰ ਪੰਜ ਦਿਨਾਂ ਤੱਕ ਜਿਹੜੀ ਇਹ ਜਿਨ੍ਹਾਂ ਨੇ ਇਹ ਹਰਕਤ ਕੀਤੀ ਆ, ਹੋ ਸਕਦਾ ਉਦੋਂ ਵੀ ਪਹਿਲਾਂ ਉਹਨਾਂ ਦਾ ਪਿਛਲਾ ਪਾਸਾ ਕੁੱਟਿਆ ਲਓ, ਕਿਉਂਕਿ ਇਹ ਕੋਈ ਚੀਜ਼, ਕੋਈ ਗੱਲ, ਇਹ ਹਰਕਤ ਕਰਨ ਵਾਲੀ ਨਹੀਂਗੀ। ਤੇ ਮੈਂ ਉਹੀ ਆਪਣੇ ਪੰਜਾਬੀਆਂ ਨੂੰ ਕਹਿਣਾ ਚਾਹਣਾ ਕਿ ਸਾਡੇ ਡੇਲੀ ਅੱਗੇ ਵੀ ਗੱਲ ਕਰਦਾ ਉਹਨਾਂ, ਕਿਤੇ ਇਧਰੋਂ ਚਪੇੜ ਵੱਜਦੀ ਆ, ਕਿਤੇ ਇਧਰੋਂ ਚਪੇੜ ਵੱਜਦੀ ਆ, ਪਰ ਇਹ ਸੁੱਤੇ ਪਏ ਆ। ਜਿਹੜੀ ਖਾਸ ਕਰਕੇ ਸਾਡੇ ਵਰਗੀ ਮਤਲਬ ਨੌਜਵਾਨੀ ਜਾਂ ਇਦੋਂ ਗਾਂਹ ਵਾਲੀ ਜਨਰੇਸ਼ਨ, ਫੇਰ ਉਹੀ ਗੱਲ ਆ ਜਾਂਦੀ ਹੈ, ਸਾਡੇ ਲੋਕਾਂ ਨੂੰ ਅਕਲ ਆਉਣੀ ਨਹੀਂ। ਸਾਡੇ ਲੋਕ ਸਾਡੇ ਲੋਕ ਵੜੇ ਪਏ ਆ ਨੰਗੇਜ ਪੁਣਿਆਂ ਵੱਲ, ਸਾਡੇ ਲੋਕ ਵੜੇ ਪਏ ਆ ਜਨਾਨੀਆਂ ਵੱਲ, ਕੋਈ ਕਿੱਧਰ ਕੋਈ ਕਿੱਧਰ। ਇਹ ਕਿਸੇ ਨੂੰ ਪਤਾ ਹੀ ਨਹੀਂ ਸਾਡੇ ਨਾਲ ਡੇਲੀ ਕੀ ਹੋ ਰਿਹਾ। ਪਹਿਲਾਂ ਜਿਵੇਂ ਜੰਗਾਂ ਚੱਲਦੀਆਂ ਹੁੰਦੀਆਂ ਸੀ ਤੀਰਾਂ ਤੂਰਾਂ ਨਾਲ, ਉਦੋਂ ਬਾਅਦ ਜੰਗਾਂ ਚੱਲੀਆਂ ਹਥਿਆਰਾਂ ਨਾਲ, ਤੇ ਜਿਹੜੀ ਹੁਣ ਜੰਗ ਚੱਲਦੀ ਪਈ ਆ, ਇਹ ਚੱਲਦੀ ਪਈ ਆ ਸਾਇਲੈਂਟ ਵਾਰ, ਕਿ ਬਹੁਤ ਕੁਛ ਹੋਈ ਜਾਂਦਾ, ਬਹੁਤ ਕੁਛ, ਤੇ ਆਪਾਂ ਨੂੰ ਲੱਗ ਰਿਹਾ ਕਿ ਕੁਛ ਹੋ ਹੀ ਨਹੀਂ ਰਿਹਾ। ਤੇ ਸੋ ਮੇਰੀ ਬੇਨਤੀ ਆ ਵੀਰੋ।